ਕਰ ਲਾ ਇੱਕ ਲਾਉਣਾ ਸੱਟ ਲਾਉਣੇ ਦੁਬਾਰਾ ਲਾਉਣਾ ਤੇ ਦੁਬਾਰਾ ਕਹਿੰਦੇ ਵੀ ਨਹੀਂ
ਕਹੇਗੀ। ਗੱਲ ਸੁਣੋ ਮੁੰਡਿਆ, ਨਾ ਤਾਂ ਮੈਂ ਦੁਬਾਰੇ ਦੁਬਾਰੇ ਕਹਾਂ, ਆਪਦੇ ਭਾਈ ਨੂੰ ਚੱਕ ਕੇ ਖੜਿਆ ਹੀ ਮੋਢਿਆਂ ਤੇ ਬਿਠਾ ਕੇ।
ਹਾਂ,
ਹਾਂ, ਬੁੜੀ ਵਿਹਲੀ ਹੋ ਕੇ ਕੰਮ ਕਰੂਗੀ ਵਿਚਾਰੀ।
ਸਹੀ ਗੱਲ ਆ, ਹਾਂ ਠੀਕ ਹੈ।
ਹਾਂ, ਚੌੜਾ ਕਰ ਲੋ ਖਾੜਾ।
ਆ ਬੱਠਾ ਕਰੀ ਪੁੱਤ, ਉਹ ਫਿਰ ਨਹੀਂ ਯਾਰ।
ਲਿਆ ਲਿਆ ਮੇਮਣੀਆਂ ਲਿਆ।
ਦੋ ਮੇਮਣੀ ਰਾਜੂ ਕਿਸੇ ਦੇ,
ਦੋਨੇ ਬਾਈ, ਦੋਨੇ ਮੇਮਣੀਆਂ ਨੇ।
ਹਾਂ, ਦੰਦ ਦਿਖਾਵਾਂ?
ਦੰਦ ਦੇਖ ਲੈ, ਮੈਂ ਉਹ ਦੇਖ ਲੈ ਦੰਦ।
ਉਹ ਕਹਿੰਦਾ ਮੈਨੂੰ ਦੰਦ
ਨਹੀਂ ਆ ਬਾਈ, ਤੂੰ ਦੇਖ ਲੈ,
ਬਾਕੀ ਉਹ
ਦੇਖਣ ਤੋਂ ਪਤਾ ਹੈ।
ਲੈ
ਬਾਕੀ ਦੰਦ ਦੇਖ ਲੈ ਪਿੱਛੇ
ਆ ਦੇਖ ਲੈ, ਚਾਰ ਦੰਦ ਪੱਠ ਉੱਥੇ ਹੀ ਖੜੇ ਨੇ, ਦੱਸੀ ਤੀ
ਚਾਰ ਦੰਦ ਬੱਠਾ ਦੇ।
ਹੂੰ
ਵੀ ਚਾਰ ਦੰਦ ਆ।
ਚਾਰ ਦੰਦ ਪੱਠਾ।
ਮੈਂ ਦਵਾਈ ਆ ਮੁੱਲਾਪੁਰ ਤੋਂ। ਹਾਂ ਜੀ, ਆ ਬੇਗਾ ਲਹਿਰਾ ਮੰਡੀ ਦੇ ਵਿੱਚ ਖੜੇ ਆ ਅੱਛਾ ਆਪਾਂ ਤੇ ਬਾਈ ਆ ਮਲੇਰਕੋਟਲੇ ਤੋਂ ਖਾਨ ਸਾਹਿਬ ਵੀ ਨੇ।
ਫੜ ਲੈ ਇਹਨੂੰ, ਫੜ ਲਾ ਫਿਰ ਆਊਗੀ ਇਹ।
ਆ ਲਾਣੇਦਾਰ ਨੂੰ ਤਾਂ ਮੈਂ ਜਾਣਦਾ ਨਹੀਂ।
ਜਿਉਣ ਪਿੰਡ, ਦਿਉਣ ਦਿਉਣ
ਜੌਨ ਪਿੰਡ, ਦਿਉਣ
ਦਿਆਉਣ ਪਿੰਡ ਤੋਂ ਆਏ ਨੇ।
ਆ ਪੱਠਾ ਦਿਖਾ ਦੇ ਬਾਈ ਯਾਰ।
ਪਿੰਡ
ਮੁਕਤਸਰ ਰੋਡ ਤੇ।
ਪੱਠਾ ਦਿਖਾ ਦੇ।
ਮੁਸਕਰ ਰੋਡ ਤੇ,
ਹੂੰ
ਹੈਂਗਣੇ ਤੋਰਾ।
ਭਲਾਈ ਵਾਲੇ ਤੋਂ।
ਭਲਾ ਇਹਦਾ ਮੰਡੀ ਲੱਗਦੀ ਉਧਰ ਆ,
ਹਾਂ, ਭਲਾਈ ਵਾਲੇ ਮੰਡੀ। ਪਿੱਛਾ ਨੂੰ ਹੋ ਜਾਓ, ਖੱਲਾ ਖਲ।
ਨੇੜੇ ਪੈਂਦਾ।
ਤੇ ਆ ਬੱਕਰੀ ਦਾ ਨਕੌੜ ਨਕੂੜ ਦੇਖ ਲਓ ਵਧੀਆ। ਥੋੜੀ ਜੀ ਮੇਮਨੀਆਂ ਚੁੰਗਣ ਕਰਕੇ ਦੁੱਧ ਦੀ ਖਾਰ ਮੰਨਦੀ ਹੈ।
ਉਹ ਪੱਠ ਪਲੂਣ ਸੂਈ ਕਰਕੇ ਨਾ, ਪਲੂਣ ਸੂਈ ਆ,
ਭਲੂਣ ਸੂਈ ਹੀ ਪੱਠ ਹੈ, ਕੋਈ ਇਹਦੇ 'ਚ ਕੋਈ ਠੱਗਾ ਨਹੀਂ, ਠੋਰੀ ਨਹੀਂ।
ਪਲੂਣ ਸੂਈ ਆ।
ਇਹ ਦਵਾਈ ਵੀ <coughs> ਬੰਦੇ ਨੂੰ ਮੈਂ ਉੱਨੀ ਹਜ਼ਾਰ ਦਿੱਤੀ, ਪਰ ਬਾਈ ਨੇ ਹੁਣ ਪੱਚੀ ਹਜ਼ਾਰ ਮੰਗ ਲਿਆ, ਛੇ ਹਜ਼ਾਰ ਨਫਾ ਮੰਗ ਲਿਆ ਭਾਈ।
ਚਲੋ ਅਗਲੇ ਦਾ।
ਕੱਲੇ ਕੱਲੇ ਪਸ਼ੂ ਗੱਲ ਦੋ ਦੋ ਹਜ਼ਾਰ ਮੰਗ ਲਿਆ, ਮੰਗ ਲਿਆ, ਮੰਗ ਲਾਂਦੇ ਅਗਲੀ ਚੀਜ਼ ਆਪਾਂ ਨੂੰ ਕੋਈ ਇਹਦੇ 'ਚ ਕੋਈ ਉਹ ਨਹੀਂ।
ਹੂੰ
ਨਹੀਂ ਜ਼ਿਆਦਾ ਵੀ ਨਹੀਂ ਮੰਗੇ, ਹੁਣ ਤੁਸੀਂ ਖੜੇ ਹੀ ਹੋ ਦੇਖ।
ਹੁਣ ਅਸੀਂ ਆਪਦੇ ਹਿਸਾਬ ਨਾਲ ਕੁਛ ਕਹੀਏ, ਲਾਣੇਦਾਰ ਆਪਦੇ ਹਿਸਾਬ ਨਾਲ ਆਦਾ ਕਰਾਇਆ ਕਰੇਗਾ,
ਉਹ ਜੋ ਮਰਜ਼ੀ ਲਓ ਬਾਈ, ਲਾਉਣ ਨੂੰ ਜਾਂ ਦਸ ਰੁਪਏ ਲਾਓ ਯਾਰ, ਜੋ ਮਰਜ਼ੀ ਲਾਓ। ਰਾਏ ਕਰ ਲਓ ਕੋਈ ਨਾ, ਰਾਏ ਕਰਨੇ ਰਾਏ ਕਰ ਲਓ ਬੋਲਾ, ਕੋਈ ਦਿੱਕਤ ਨਹੀਂ
ਪਰ ਮੈਂ ਤਾਂ ਮਰਨਾ ਨਹੀਂ ਦਿੰਦਾ ਹੁੰਦਾ ਬੰਦੇ ਨੂੰ।
ਦੇਖ ਲੈ ਲਾ ਦੇ
ਚੀਜ਼ ਮਾੜੀ ਨਹੀਂ ਲੈ ਕੇ ਦਿੰਦਾ। ਤਿੰਨ ਨਾਗ ਨੇ ਅੱਜ ਬਰੋਬਰ ਦੀਆਂ ਹੋਈਆਂ ਖੜੀਆਂ ਨੇ ਮਹੀਨੇ ਨੂੰ। ਕਿਉਂ ਜੀ? ਪਾਲਾ ਗਿਆ ਲੇਕੜ, ਕੋਈ ਹਾਰੀ ਬਿਮਾਰੀ ਨਹੀਂ, ਪੱਠਾ ਨੂੰ ਨਜ਼ਲਾ ਜ਼ੁਕਾਮ ਸੀਂਡੀ ਨਹੀਂ ਕੋਈ।
ਬਾਈ। ਜਿਹੜਾ ਜਾਨਵਰ ਕੋਈ ਵੀ ਕੁਛ ਨਹੀਂ ਭੋਰਾ ਬਣੀ ਯਾਰ, ਕੋਈ ਦਿੱਕਤ ਨਹੀਂ ਹੈਗੀ।
ਕਰਾਂ ਸੌਦਾ
ਲੈ ਰੱਬ ਦਾ ਨਾਂ।
ਆਕਾਰ ਤਾਂ ਸਹੀ
ਬਾਈ, ਛੱਡ ਸਾਰੀਆਂ ਗੱਲਾਂ।
ਰਾਜੂ ਦੇਖ, ਬਾਹਲਾ ਨਹੀਂ ਫਰਕ ਹੈਗਾ ਭਰਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂਗਾ ਵੀ ਜੇ ਤੂੰ ਕਹੇ ਬਾਹਲਾ ਫਰਕ ਆ, ਬਾਹਲਾ ਨਹੀਂ ਹੈਗਾ ਇਹਦੇ ਵਿੱਚ। ਤੈਨੂੰ ਵੀ ਪਤਾ ਹੁਣ ਬਾਰਾਂ ਤੇਰਾਂ ਹਜ਼ਾਰ ਦੇ ਪੱਠਾ ਨੇ, ਬਾਰਾਂ ਤੇਰਾਂ ਹਜ਼ਾਰ ਦਾ ਮੈਂ ਬੱਕਰੀ ਦਾ ਮੁੱਲ ਮੰਗਿਆ, ਕੋਈ ਜ਼ਿਆਦਾ ਨਹੀਂ ਮੰਗਿਆ।
ਸੁਣ ਤਾਂ ਲੈ ਇਹਦੀ ਗੱਲ।
ਸੁਣ ਤਾਂ ਲੈ, ਸੁਣਾਓ, ਕੋਈ ਚੱਕਰ ਨਹੀਂ ਯਾਰ, ਦੱਸ ਲੈ।
ਚਲਾ ਤਾਂ ਤੇਰਾ ਧੰਨ ਹੈ ਵੀਰੇ, ਨਾ ਦੇ
ਨਹੀਂ ਵੇਚਣ ਵਾਸਤੇ ਲੈ ਕੇ ਦੇਣੇ ਤਾਂ ਕਿਉਂ ਨਹੀਂ ਆਏ, ਤਾਂ ਵੇਚਣ ਵਾਸਤੇ ਆ ਬਸ।
ਨਹੀਂ ਉਹਨੇ ਰੱਖਣੀ ਹੈ ਲਾਣੇਦਾਰ ਨੇ। ਮੈਂ ਤਾਂ ਇੱਕ ਸੌ ਦੀ ਸੱਠ ਇੱਕੇ ਸੁਣਾ ਦੂੰ, ਬਾਈ ਹਜ਼ਾਰ ਦੀ ਪੱਠ ਦੇ।
ਨਹੀਂ ਦੇਣੀ, ਨਹੀਂ ਦੇਣੀ। ਫੇਰ ਕੀ ਰਹਿ ਗਿਆ? ਬਾਰਾਂ ਹਜ਼ਾਰ ਦੇ ਪੱਠਾ ਹੋਗਾ, ਦਸ ਹਜ਼ਾਰ ਦੀ ਬੱਕਰੀ ਹੈਗੀ ਆ।
ਖੜ ਜਾ ਵੀਰੇ ਦੋ ਮਿੰਟ, ਤਾਂ ਉਹਨੂੰ ਬੁਲਾਉਂਦਾ।
ਉਹ ਬਾਈ ਕੋਈ ਨਾ, ਵਗ ਜਾ, ਕੋਈ ਗੱਲ ਨਹੀਂ। ਅੱਛਾ ਮਾਂ ਕਿਤੇ ਕਿ ਮੈਨੂੰ ਇਹਨਾਂ ਬਣਾ ਲੈ।
ਸਰਦਾਰ ਜੀ, ਕੁਛ ਦਮ ਹੈ
ਆਪਾਂ ਤਾਂ ਸਾਫ਼ ਗੱਲ ਦੱਸਦਾ ਅੰਕਲ, ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣ ਇੱਕ ਮਿੰਟ, ਖੜ ਜਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣ।
ਜੇ ਤਾਂ ਇਹ ਉੱਤੇ ਜਾਂ ਮੈਂ ਥੱਲੇ। ਜੇ ਉਹ ਖੜ ਜਾ ਯਾਰ, ਮੈਂ ਤਾਂ ਸਾਰੀਆਂ ਸੁਣ ਲੀਆਂ।
ਉਹ ਨਹੀਂ, ਉਹਨਾਂ ਦੇ ਵੀ ਦਿਮਾਗ 'ਚ ਬਾਤ ਗੱਲ ਵੀ ਮਹਿੰਗੀ ਨਹੀਂ ਹੈਗੀ ਇਹ ਪੱਚੀ ਹਜ਼ਾਰ ਦੀ ਇਹ।
ਜਵਾਕ ਜਾ ਉਹੀ ਬੋਲੀ ਜਾਂਦਾ।
ਨਹੀਂ ਨਹੀਂ ਬਾਈ ਸਾਨੂੰ ਵੀ ਦੇ ਦਾ।
ਨਹੀਂ ਬਾਈ, ਮੇਰੀ ਤਾਂ ਉਹੀ ਗੱਲ ਕਹਿਣਾ ਹੁਣ ਅੰਕਲ, ਮੈਂ ਹਲਾਈ ਨਹੀਂ ਪਾਉਂਦਾ।
ਓਏ ਗੱਲ ਸੁਣ ਯਾਰ, ਲੰਬੀ ਹਲਾਈ ਕਿਉਂ ਪਾਉਣਾ? ਮਾਰੂ ਤੇਰੇ ਹੁਣ ਤੜਕੀ ਬੋਣੀ ਨਹੀਂ ਕਰੀ ਨਾ ਮੈਂ ਨਾ, ਤੂੰ ਮੇਰਾ ਮੂਡ ਨਾ ਖਰਾਬ ਕਰ।
ਲੈ। ਨਹੀਂ ਮੂਡ ਨਹੀਂ, ਆਪਾਂ ਗੱਲ ਜ- ਦੱਸਦੇ ਆ ਵੀ ਬਾਈ ਨੇ ਦਿਮਾਗ 'ਚ ਗੱਲ ਪਾਉਣ।
ਜੇ ਵੇਚਣੀ ਹੈ ਇੱਕ ਚ ਨਿਬੇੜ ਦਿਆਂ। ਮੈਂ ਇਹਨਾਂ ਨੂੰ ਨਹੀਂ ਜਾਣਦਾ, ਤੈਨੂੰ ਮੰਡੀਆਂ ਜ਼ਰੂਰ ਜਾਣਦਾ।
ਫਿਰ ਜਾ
ਸਾਡਾ ਉਹ ਵੀ ਆ ਗਿਆ ਪਹਿਲਵਾਨ ਵੀ।
ਮੈਂ ਆਵਾਂ ਓਏ, ਕਿੱਚ ਕਿੱਚ ਕਰੀ ਆ, ਤੈਨੂੰ ਦੋ ਘੰਟੇ ਹੋ ਗਏ, ਬੱਕਰੀ ਨਹੀਂ ਦਿੰਦਾ ਤੂੰ।
ਹੈਂ?
ਬਾਈ ਮਰ ਜਾ ਮਰ ਜਾ ਦੋ ਮਿੰਟ, ਸੌਰੀ ਇੱਧਰ ਆ ਜਾ ਮਾੜਾ ਦੋ
ਨਹੀਂ ਬਾਈ, ਬੱਕਰੀ ਦਾ ਲੈ ਜਾਓ, ਬੱਕਰੀ ਦਾ ਕੋਈ ਚੱਕਰ ਨਹੀਂ, ਬੱਕਰੀ ਦਾ ਲੈ ਜਾ।
ਘੰਟਾ ਹੋ ਗਿਆ।
ਮਿੰਟ ਜਨਾਬ, ਕੋਈ ਨਹੀਂ ਕੋਈ ਨਹੀਂ ਦੇਊਗਾ।
ਲੈ ਆ ਗਿਆ, ਆ ਗਿਆ।
ਨਹੀਂ ਬਾਈ, ਹੁਣ ਤੇ ਮੇਜਰ ਬਾਈ ਗੱਲ ਸੁਣ, ਹੁਣ ਬੱਕਰੀ ਦਾ ਇਹ ਕਹਿੰਦਾ ਵੀ ਚੱਲ ਇਹਨੇ ਦਵਾਈ ਉੱਥੇ ਮੁੱਲਾਪੁਰੋਂ ਲਈ ਆਪਾਂ ਉੱਨੀ ਹਜ਼ਾਰ, ਝੂਠ ਨਹੀਂ ਬੋਲਦੇ।
ਹਾਂਜੀ ਸੁਣਾਓ। ਠੀਕ ਆ,
ਹੁਣ ਆ ਪੱਠਾਂ ਨੇ ਦੋ ਦੇ ਮਗਰ ਦੇ, ਤੂੰ ਵੀ ਵੇਚਦਾ ਪੱਠਾਂ, ਬਾਰਾਂ ਤੇਰਾਂ ਹਜ਼ਾਰ ਦੇ ਪੱਠਾਂ ਨੇ, ਬਾਰਾਂ ਤੇਰਾਂ ਹਜ਼ਾਰ ਦੀ ਬੱਕਰੀ ਹੈਗੀ ਨਾ, ਇਹਦਾ ਮੰਨਦਾ ਚਾਰ ਦੰਦ ਪੱਠਾ ਨੇ ਪੱਚੀ ਹਜ਼ਾਰ ਰੁਪਇਆ।
ਠੀਕ ਆ। ਤੂੰ ਐਂ ਦੱਸ ਵੀ ਤੂੰ ਕੀ ਲੈਣਾ?
ਬਾਈ ਲਾਤਾ ਰਾਜੂ ਨੇ ਬਾਈ ਕਹਤਾ।
ਮੇਰੀ ਸੁਣ ਲੈ ਗੱਲ।
ਰਾਜੂ, ਇੱਕ ਇੱਕ ਚ ਨਿਬੇੜ ਦੇ ਯਾਰ, ਜਿਹੜਾ ਕਿ ਚੁੱਪ ਕਿਉਂ ਚੁੱਪ ਕਰ ਜੀਏ।
ਓ ਬਾਈ ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਤੂੰ ਨਾ ਬੋਲੀ ਫਿਰ ਮਰ ਜਾ ਖੜਤਾ ਜਾ ਬਾਪੂ ਲੈ।
ਇਹਨੂੰ ਇਹਨੂੰ ਬੋਲ
ਨਹੀਂ ਬਈ ਜੇ ਤਾਂ ਤੂੰ ਦੱਸ ਮਾਰ ਲੈ ਭਾਈ ਮੇਰਾ ਬੜਾ, ਕੋਈ ਨਾ ਮਾਰ
ਉਹ ਮਾਰੂਗਾ ਤੇਰੇ ਉਹ।
ਕਿਉਂ ਮਾਰੂਗਾ ਯਾਰ?
ਮਾਰ ਲੈਂਦੇ, ਕੋਈ ਚੱਕਰ ਨਹੀਂ, ਭਾਈ ਆ ਬੜਾ।
ਤੁਸੀਂ ਬੱਕਰੀਆਂ ਵੇਚਣ ਆਏ ਹੋ ਕਿ ਬੰਦੇ ਮਾਰਨ ਆਏ ਹੋ?
ਨਹੀਂ ਨਹੀਂ ਨਹੀਂ,
ਉਹ
ਨਾ, ਬੰਦੇ ਵੀ ਮਾਰ
ਉਹਦਾ
ਚੜ ਕੇ ਆਇਆ ਹੋਇਆ।
ਦਾਂਗੇ।
ਕਾਹਤੋਂ ਮਾਰਨੇ ਨੇ?
ਭਾਈ ਆ ਤਾਂ ਮੇਰਾ ਬੜਾ ਯਾਰ।
ਲੈ ਫਿਰ ਹੁਣ ਕਿਵੇਂ ਮਾਰਾਂਗੇ ਦੱਸ?
ਸਾਡਾ ਅੱਛਾ ਦੁਸ਼ਮਣ ਹੈ, ਤੇਰਾ ਭਾਈ ਹੈ, ਅਸੀਂ ਤਾਂ ਕਦੇ ਉਹੀ ਨਹੀਂ ਲੜੇ
ਨਹੀਂ ਜੇ ਤੁਸੀਂ ਲੜਦੇ ਹੋ ਮੈਂ ਲੜੀ, ਮੈਂ ਤਾਂ ਕੋਈ ਲੜਦਾ ਹੈ।
ਅਸੀਂ ਤਾਂ ਕਦੇ ਉਹੀ ਨਹੀਂ ਲੜਦੇ।
ਫਿਰ ਮੈਂ
ਜ਼ਿੰਦਗੀ 'ਚ।
ਆਹ ਦੇਖ, ਆਪਦੇ ਵਾਲਾ ਗਲ ਗਲਾਵਾ ਲਾ ਕੇ ਆਪਣੇ ਚ ਪਵਾਤਾ।
ਹੈ ਹੀ
ਪੈਰਾਂ ਦੀ ਜਾਂਦੀ ਹੈ।
ਇਹ ਤਾਂ ਬਣਨ ਵਾਲੀ ਹੱਥਾਂ ਤੜਕੇ।
ਹਾਂ ਬਣ ਬਣ ਜੂ
ਲੈ ਬਾਈ ਲਾਂਦਰਾ ਕਰਦਾ ਕੁਛ।
ਉਹ ਕਰਦੇ ਕਰ ਲਾ
ਗੱਲ ਸੁਣੋ ਮੁੰਡਿਆ, ਨਾ ਤਾਂ ਮੈਂ ਦੁਬਾਰੇ ਦੁਬਾਰੇ ਕਹਾਂ ਆਪਦੇ ਭਾਈ ਨੂੰ ਚੱਕ ਕੇ ਖੜਿਆਈ ਮੋਢਿਆਂ ਤੇ ਬਿਠਾ ਕੇ।
ਹਾਂ
ਹਾਂ ਬੁੜੀ ਵਿਹਲੀ ਹੋ ਕੇ ਕੰਮ ਕਰੂਗੀ ਵਿਚਾਰੀ।
ਸਹੀ ਗੱਲ। ਹਾਂ ਠੀਕ ਹੈ।
ਹਾਂ ਬੁੜਾ ਕਰੂ ਸਰਦਾਰੀ ਆਪਣਾ।
ਚੱਲ
ਨਹੀਂ ਤੈਨੂੰ ਮੈਂ ਦੱਸਦਾ, ਦੇਖ ਹੁਣ ਵੀ ਜੇ ਤਾਂ ਕੋਈ ਗਲਤ
ਚਲ ਹੁਣ ਕਰ ਕਰ ਸੁ- ਕਹਾਣੀਆਂ ਨਾ ਪਾਓ, ਕਹਾਣੀਆਂ ਨਾ ਪਾਓ।
ਇਹਦਾ ਕਹਾਣੀਆਂ ਪਾਉਂਦਾ ਯਾਰ।
ਮੈਂ ਕਹਾਣੀ ਨਹੀਂ, ਮੈਂ ਤੇਰੇ ਖਾਨੇ 'ਚ ਗੱਲ ਪਾਉਣਾ ਤੁਹਾਡੇ।
ਮੇਰੇ ਨਾਲ ਖਾਨੇ ਚ ਪਾਈ ਬਈ,
ਖਾਨੇ ਨੇ
ਚੰਗਾ ਇਹਦਾ ਇੱਕ
ਦਈ ਨਾ ਦਈ,
ਬਾਲੇ ਖਾਨੇ
ਠੀਕ ਆ,
ਤੇਰੇ ਕਹੇ ਤੋਂ ਪੁੱਤ ਨਹੀਂ ਮਿਲਦੇ, ਰੱਬ ਨੇ ਦੇਣੇ ਨੇ।
ਉਹ ਤਾਂ ਠੀਕ ਆ ਬਾਈ।
ਵੇਚਦੇ ਆ ਬੱਕਰੀ ਜਾਂ ਵੇਚਤੀ, ਪੁੱਛਦਾ ਨਹੀਂ, ਉਹ ਲੈਣ ਨਾ ਲੈਣ, ਗਲ ਪਿਆ ਸਿਆਪਾ ਢੋਲ ਮੈਂ ਵਜਾਊਂ।
ਵੇਚਦੇ ਮੈਂ
ਪੈਸੇ ਤਾਂ ਫਿਰ ਅੱਜ ਮਿਲੇ ਹੈ ਨਹੀਂ।
ਪੈਸੇ ਦੇ ਮਹੀਨੇ ਨੂੰ ਦੇ ਦੀ,
ਸ਼ਾਬਾਸ਼ ਮਾਂ ਦਾ ਪੁੱਤਾਂ, ਮੰਨ ਗਏ ਸ਼ੇਰ ਨੂੰ ਬਈ।
ਕੋਈ ਚੱਕਰ ਨਹੀਂ, ਮਹੀਨੇ ਨੂੰ।
ਲੈ ਵੇਚਤੀ ਬੱਕਰੀ, ਵੇਚਤੀ ਵੇਚਤੀ
ਇਹ ਵੇਚ ਸੀ।
ਸਾਢੇ ਤੇਈ ਹਜ਼ਾਰ ਦੀ।
ਨਹੀਂ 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 ਫੇਰ ਨਹੀਂ, ਨਾ ਨਾ ਨਾ, ਮੈਂ ਕਿਹਾ ਚੱਲ ਪੱਕਾ ਲਾਵਾਂਗਾ ਤੈਨੂੰ, ਉਹ ਤਾਂ ਆਪਾਂ ਜੀ ਫੜਾ ਅੰਦਰ ਰੱਸਾ।
ਨਾ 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 ਨਾ,
ਪੱਕਾ ਹੀ ਲੱਗ ਗਏ ਯਾਰ ਹੁਣ ਤਾਂ।
ਪੱਕਾ ਹੀ ਲੱਗ ਗਿਆ ਯਾਰ। ਉਹਦੀ ਇੱਜ਼ਤ ਕਰ, ਉਹਦੀ ਇੱਜ਼ਤ ਕਰ,
ਓ ਯਾਰ ਹੁਣ ਪੱਕੇ ਲੱਗ ਗਏ ਮੁਸਤਾਕ।
ਮੈਂ ਤੇਰੀ ਗੱਲ ਮੰਨਦਾ ਭਰਾ।
ਹੁਣ ਹੁਣ ਤੂੰ ਮੈਨੂੰ ਵੱਡਾ ਭਾਈ ਕਹਿ, ਇੱਧਰ ਇੱਧਰ ਨੂੰ ਹੋਈ, ਇੱਧਰ ਨੂੰ ਇੱਧਰ ਨੂੰ ਹੋਈ।
ਇੱਜ਼ਤ ਕਰ ਉਹ ਬੰਦੇ ਦੀ ਵਿਚਾਰਿਆਂ ਦੀ।
ਹੁਣ ਤੂੰ ਮੈਨੂੰ ਵੱਡਾ, ਹੁਣ ਤਾਂ ਮੈਨੂੰ ਵੱਡਾ ਭਾਈ ਕਿਹਾ।
ਹਾਂ ਵੱਡਾ ਕਿਹਾ, ਠੀਕ ਆ।
ਇਹ ਜ਼ਿਮੀਦਾਰ ਭਾਈ ਨੇ ਮੇਰੇ। ਬੱਕਰੀ ਇੰਨੇ ਦੀ ਸਾਢੇ ਤੇਈ ਹਜ਼ਾਰ ਦੀ ਹੁਣ ਵਿਕ ਗਈ, ਲਿਖਿਆਈ ਇਹ ਕਰਾਉਣਗੇ।
ਨਹੀਂ
ਰੱਸੀ ਛੱਡ ਦੇ ਬਸ, ਤੈਨੂੰ ਕਹਿ ਤਾ ਕਿਚ ਕਿਚ ਨਾ ਕਹਿ।
ਹੋਰ ਯਾਰ ਐਵੇਂ ਕਰੀ ਜਾਂਦਾ, ਮੁੱਲ ਨਹੀਂ ਬਣਾ ਲਾਇਆ।
ਫੜਾ ਫੜੋ ਫੜੋ ਜੀ,
ਲਿਖਿਆ ਹੀ ਆਪ ਕਰਾ ਲੈਣਗੇ ਦੋਏ ਪਾਸਿਓਂ। ਚੱਕ
ਚੱਲ ਯਾਰ,
ਫੜੋ ਬਾਪੂ,
ਤੂੰ ਪਾ ਆਪਦੇ ਹੱਥ ਨਾਲ ਝੋਲੀ ਚ ਰੱਸਾ, ਮੈਥੋਂ ਕਹਿੰਦਾ ਧੱਕੇ ਨਾਲ ਰਾਜੂ ਨੇ ਪਤਾ।
ਨਹੀਂ ਨਹੀਂ ਕੋਈ ਨਾ, ਕੋਈ ਚੱਕਰ ਨਹੀਂ। ਲਓ ਜੀ, ਰੱਬ ਤੁਹਾਨੂੰ ਵਾਧਾ ਕਰੇ।
ਲੈ
ਰੱਬ ਤੈਨੂੰ ਵਾਧਾ ਕਰੇ।
ਚੱਲ।
ਆ ਲਓ, ਆ ਫੜ ਲਓ, ਕੋਈ ਨਾ ਉਹਦਾ
ਲੈ ਵੀ ਸੌਦਾ ਹੋ ਗਿਆ ਸਾਢੇ ਤੇਈ ਹਜ਼ਾਰ, ਦੋ ਪੱਠਾਂ ਨੇ ਮਗਰ।
ਦੇਖੋ ਜੀ ਸਮਾਜ, ਗੱਲ ਸੁਣੋ ਦੋ ਮਿੰਟ ਹੱਥ ਮਨੇ। ਜੇ ਮਹਿੰਗੀ ਹੈ ਹੁਣੀ ਦੱਸਦੀ।
ਯਾਰ ਰਾਜੂ ਇਹ ਜਵਾਨ ਹੋ ਹੀ ਗਿਆ। ਯਾਰ ਉਹੀ ਗੱਲ
ਖੁਸ਼ ਹੈ?
ਨਹੀਂ ਨਾ ਵੀ ਕੋਈ ਚੱਕਰ ਨਹੀਂ।
ਮਹਿੰਗੀ
ਮੈਂ ਤੈਨੂੰ ਅੱਗੇ
ਹਾਂ
ਤਾਂ ਨਹੀਂ, ਤੂੰ ਲੁੱਟਿਆ ਤਾਂ ਨਹੀਂ ਗਿਆ ਮੁੰਡਿਆ?
ਤੂੰ ਪਹਿਲੇ
ਨਾ ਆਪਾਂ ਕੋਈ ਲੁੱਟ ਗਿਆ, ਆਪਾਂ ਬਹੁਤ ਕੁਝ ਦੇ ਗਏ, ਬਹੁਤ ਦੇ ਗਈ ਰੱਬ ਦਾ।
ਤੈਨੂੰ ਦੋ ਰੁਪਏ ਰੋਟੀ ਬਣੀ ਹੈ, ਸ਼ੁਕਰ ਹੈ ਭਾਈ।
ਆਪਾਂ ਕੋਈ ਐਵੇਂ ਕਹੀਏ
ਲੈ ਰੱਬ ਦਾ ਨਾਮ ਤੇਰੇ ਆਪਦਾ ਲਿਖਿਆ ਲੈ ਆਪਦੀ ਦੋਏ ਪਾਸਿਓਂ ਪਰਚੀ ਇਹਦੇ ਲਈ ਹੋਣੀ ਨਗਾਂ ਦੀ।
ਨਾ ਕਿ ਨਹੀਂ ਆਪਾਂ ਪਰਚੀ ਨਾ ਖਾਈ ਪਰਚੀ
ਚੱਲ ਬਾਈ ਦਿਖਾਈ ਮਾੜਾ ਇੱਕ ਵਾਰ ਫਿਰ ਦਿਖਾ ਦੋ। ਪੱਠਾ ਕਿੱਥੇ ਵਗ ਗਿਆ ਬਾਈ?
ਪੱਠਾ ਇੱਥੇ ਨੇ ਵਧੀਆ, ਪਤਾ ਨੀ ਕਿੱਥੇ ਹੁੰਦੇ ਆ।
ਲਿਆਈ ਬਾਈ ਪੱਠਾ ਲਿਆ ਮੁਸਤਾਕ।
ਨੇੜੇ ਕਰ ਲਾ, ਫੋਟੋ ਕਰ ਲਓ।
ਇੱਧਰ ਵੀਡੀਓ
ਕੋਈ ਮਾੜੀ ਨਹੀਂ।
ਇਹ ਵੀ ਦਿਖਾ ਦੇ ਉਹਨੂੰ,
ਬਣਾ ਦੇ ਪੱਠਾਂ ਦੀ ਨੇੜੇ ਕਰਕੇ
ਜੇ ਮੈਂ ਹੁਣ ਚੌਵੀ ਪਾਉਣ ਦਾ ਉਹਦਾ ਵੀ ਕੋਈ ਫਾਇਦਾ ਨਹੀਂ ਸੀ।
ਦੋ ਪੱਠਾਂ ਨੇ, ਇਹਦੀ ਮੰਨ ਲਈ।
ਉਹੀ ਜੀ ਰੋਟੀ ਮੈਨੂੰ ਵੀ ਦੇਊ ਸਰਦਾਰ ਵਿਚਾਰਾ, ਵਿਸ਼ਵਾਸ ਹੁੰਦਾ ਯਾਰ।
ਲੈ ਵੀ ਆਪਣੇ ਲਵੇ ਆਇਆ ਹੋਇਆ ਹੈਗਾ ਮੇਜਰ ਬਾਈ, ਹਨਾ?
ਬਾਈ। ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਮੇਜਰ?
ਇਹਨੂੰ ਗਮਾਈ ਨਾ ਹੁਣ ਤੂੰ
ਵਧੀਆ ਬਾਈ, ਵਧੀਆ ਵਧੀਆ।
ਠੀਕ ਆ,
ਹੋਰ TARSEM ਵੀਰੇ?
ਨਾ, ਤਿੰਨਾਂ ਨੂੰ ਨਾ ਗਮਾਈ, ਇਹ ਰੰਗੇ ਨਹੀਂ ਕਿਸੇ ਲਵੇ
ਵਧੀਆ ਵਧੀਆ।
ਉਹ ਤੁਹਾਡੀ ਬਦੌਲਤ ਤੇ ਅਸੀਂ ਆ ਜਾਂਦੇ ਆ, ਨਹੀਂ ਆ ਮੰਡੀ ਸਾਨੂੰ ਪਤੀ ਨਹੀਂ ਤੀ ਵੀ ਲਹਿਰੇ ਵੇਖ ਕੇ ਮੰਡੀ ਵੀ ਲੱਗਦੀ ਆ।
ਹੈਗਾ। ਹਾਂ,
ਚਲੋ ਕੋਈ ਗੱਲ ਨਹੀਂ, ਹੁੰਦੀ ਆ ਮੰਡੀ, ਆ ਜਾ ਕਰ ਹੁਣ ਉਰੇ, ਠੀਕ ਆ?
ਹੈ ਪੱਕੀ ਗੱਲ ਆ, ਜ਼ਰੂਰ ਆਇਆ ਕਰਾਂਗੇ ਬਾਈ।
ਹਾਂ, ਇਹ ਵੀ ਸੌਦਾ ਹੋ ਗਿਆ ਸਾਢੇ ਤੀਹ ਹਜ਼ਾਰ ਰੁਪਏ ਦਾ।
ਹੈ ਤੁਹਾਡੇ
ਕਿਵੇਂ ਲੱਗਿਆ ਬਾਈ ਜੀ?
ਗੱਲ ਪਤਾ ਕੀ ਆ ਬਾਈ, ਜੇ ਹੁਣ ਇਹ ਜ਼ਿਮੀਦਾਰ ਲੈਣ ਵਾਲੀ ਆਪਾਂ ਹੁਣ ਉਹ ਨਹੀਂ ਗੱਲ ਬਣੂਗੀ, ਆਪਾਂ ਨਹੀਂ ਦਵਾਂਗੇ ਸੌਦੇ ਜ਼ਿਆਦੇ ਚੜ ਕੇ, ਫਿਰ ਅਸੀਂ ਵੇਚਣ ਵਾਲੇ ਵੇਚਾਂਗੇ ਕਿਹਨੂੰ?
ਹਾਂ ਹਾਂ,
ਇਹ ਕਿਹੜਾ ਆਲੂ ਨੇ ਬਾਈ, ਰੇਹੜੀ ਲਾ ਕੇ ਵੇਚ ਲਾਂਗੇ।
ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ, ਇਹਨਾਂ ਦੇ ਭੈਣ ਭਾਈਆਂ ਦੇ ਸਿਰ ਤੇ ਹੀ ਸਾਡਾ ਕਾਰੋਬਾਰ ਟਿਕਿਆ ਹੋਇਆ।
ਆ ਲਾਈ ਮੇਰੀ ਵੀਡੀਓ ਮੈਂ ਬਣਾਣਾ, ਉਹ ਅਸਲਮ ਗੁੱਜਰ ਵਾਲੀ ਅੱਡ ਬਣਾਈ,
ਠੀਕ ਆ, ਹਾਂਜੀ
ਇੱਕ ਇੱਕ ਮਿੰਟ ਹਟ ਜਾ।
ਉਹ ਅੱਡ ਬਣਾਈ
ਹਾਂਜੀ ਹਾਂਜੀ ਹਾਂਜੀ, ਤੁਹਾਡੇ ਸਿਰ ਤੇ ਹੀ ਨਾਲ ਹੀ ਚੱਲਣਾ ਜੀ। ਜੇ ਤੁਸੀਂ ਖਰੀਦਣ ਵਾਲੇ ਹੋ ਤਾਂ ਹੀ ਅਸੀਂ ਵੇਚਾਂਗੇ ਜੀ, ਜੇ ਸਾਤੋਂ ਕੋਈ ਲਊਗੀ ਨਹੀਂ ਅਸੀਂ ਵੇਚਾਂਗੇ ਕਿਹਨੂੰ?
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹੈਂ, ਇਹ
ਚਲੋ
ਭਾਈ।
ਗੱਲਾਂ ਨੇ ਜੀ।
ਠੀਕ ਆ
ਚਲੋ
ਪਰਚੀ ਕਰਾ ਕੇ ਮੁਸਤਾਕੀ।
ਬਾਈ, ਧੰਨਵਾਦ ਬਾਈ ਜੀ।
ਠੀਕ ਠੀਕ ਆ ਬਾਈ।
ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ।